ਜਦੋਂ ਭਲੇ ਪੁਰਸ਼ ਆ ਗਏ ਤੇ ਫਿਰ ਆਪਾਂ ਕੀ ਮੋੜਾਂਗੇ ਇਹਨਾਂ ਨੂੰ?
ਦੋ ਹਜ਼ਾਰ ਹੋ ਰਿਹਾ ਖਾਲਸਾ ਬੰਦਾ
ਢੇਡਾਂ ਹੀ ਤੂੰ ਤਾਂ ਬਾਹਲੀਆਂ ਕਰਨ ਲੱਗ ਪਿਆ। ਉਹ ਅੰਕਲ ਯਾਰ, ਤੁਹਾਨੂੰ ਬੱਚਾ ਪਤਾ ਕਿੰਨੇ ਦਾ ਯਾਰ?
ਜਾਨ ਫੱਕਰ ਬੰਦਾ ਜਾਨ ਦੇ।
ਨਹੀਂ ਯਾਰ,
ਦੋ ਹਜ਼ਾਰ ਦਾ ਚਿੱਟਾ ਬੱਕਰਾ ਦੋ ਹਜ਼ਾਰ ਦਾ।
ਤੂੰ ਪੱਕੇ ਲਾ ਦੇ ਯਾਰ।
ਕੀ ਕਹਿਣਾ ਫਿਰ? ਕੋਈ ਹਾਂ ਨਾ ਮਕਮਣੀ ਆ।
ਪੱਕ ਇੱਕ
ਜੱਗੀ ਜੱਗੀ ਜੱਗੀ,
ਆ ਬੰਦੇ ਨਹੀਂ ਮੋੜਨਾ, ਰੱਬ ਘਰ ਦਾ ਪਤਾ ਨਰਮ ਬੰਦਾ।
ਉਹ ਯਾਰ ਬਾਈ ਤੂੰ ਪੈਸੇ ਕੱਚੇ ਲਾਈ ਨਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆਪਾਂ ਬਾਬੇ ਨੂੰ ਮੋੜਦੇ ਨਹੀਂਗੇ, ਪੱਕੇ ਪੈਸੇ ਲਾ ਦੇ, ਖੋਲ ਲੈ।
ਨਹੀਂ ਨਹੀਂ, ਕੱਚੇ ਲਾਉਂਦਾ। ਇਹ ਤੂੰ ਕਹਦੇ ਕੋਈ ਹਾਂ ਨਾ, ਕੋਈ ਕਹਦੇ ਵੀ ਇੰਨੇ ਦਾ ਲੈ।
ਜਹੇਦਾਰ ਬੰਦਾ ਯਾਰ, ਆਪਾਂ ਉਹ ਮੋੜਦੇ ਵੀ ਚੰਗੇ ਨਹੀਂ ਲੱਗਦੇ।
ਤਰਤਾਲੀ ਸੌ ਦਾ ਲੈ ਜਾ।
ਇਹਨੂੰ ਕਹ ਦੇ ਦੇ ਯਾਰ।
ਮੇਰੇ ਆਖੇ ਦੇ ਦੇ ਯਾਰ।
ਨਹੀਂ ਹੋਣਾ ਬਾਈ, ਤੇਰਾ ਉੱਚਾ ਉਹ ਨੋਟ ਉਹਦੇ ਹੱਥ 'ਚ ਰਹਿਣ ਦੇ।
ਪਰੇ ਬੋਰਡ ਓਏ,
ਪਾਸੇ ਬੋਰਡ ਪਾਸੇ ਹੋ ਜਾ ਯਾਰ।
ਮਸ਼ਹੂਰੀ ਨਾ ਲਿਆ ਕਰ।
ਹਾਂ,
ਆ ਫੜ ਪੂਰੇ ਪੱਚੀ ਸੌ ਜਾਂ ਦੇ।
ਬਸ ਠੀਕ ਹੈ, ਦੇ ਦੇ ਯਾਰ ਨਾ।
ਉਹ ਨਹੀਂ ਯਾਰ,
ਲੈ ਜਾਓ
ਨਹੀਂ ਧੱਕਾ ਨਹੀਂ
ਉਹ ਨਹੀਂ ਨਹੀਂ, ਉਹ ਨਹੀਂ ਅੰਕਲ ਯਾਰ, ਉਹ ਆਪਣੀ ਤਾਂ ਖਰੀਦ ਵੀ ਨਹੀਂ ਬਾਈ ਯਾਰ।
ਬਾਬਾ, ਖੋਲ ਲੋ, ਖੋਲ ਲੋ ਬਾਬਾ।
ਜਾਣ ਦੇ।
ਉਹ ਨਹੀਂ ਯਾਰ,
ਉਹ ਰੱਬੀ ਰੂਹਾਂ ਆਈਆਂ ਨੇ, ਜਾਣ
ਉਹ ਲਿਖਾਈ ਕਰਾ ਲੈਣਗੇ।
ਉਹ ਨਹੀਂ ਨਹੀਂ, ਲਿਖਾਈ ਦੀ ਨਹੀਂ ਗੱਲ ਕੋਈ।
ਜਾਣ ਦੇ, ਫੱਕਰ ਬੰਦੇ ਆ, ਜਾਣ ਦੇ।
ਉਹ ਨਹੀਂ ਯਾਰ, ਬੱਚਾ
ਬਸ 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 ਕਰਦਾ ਕੋਈ ਨਹੀਂ, ਕੋਈ ਨਹੀਂ,
ਅੰਕਲ ਖਰੀਦ ਵੀ ਨਹੀਂ ਆਪਣੀ, ਨਹੀਂ ਦੇਂਦੇ।
ਆ ਖਾਲਸਾ ਬੰਦਾ ਏ,
ਉਹ ਉੱਚਾ ਖਰੀਦ ਉੱਚੀ ਹੈ।
ਹੈ
ਉਹ ਨਹੀਂ ਮੋੜਦੇ ਨਹੀਂ ਸੀ ਅੰਕਲ ਜੀ ਤੁਹਾਨੂੰ ਯਾਰ।
ਉਹ ਪਾਲਾ ਏ,
ਸਾਡੇ ਨਾਲ ਦੇਵਤੇ ਬੰਦੇ, ਤੁਹਾਨੂੰ ਅਸੀਂ ਕੀ ਮੋੜਾਂਗੇ?
ਜਹੇਦਾਰ ਬੰਦਾ।
ਉਹ ਨਹੀਂ ਚੱਲ ਕੇ ਤਾਂ, ਪਰ ਗੱਲ ਇਹ ਵੀ ਆਉਂਦਾ ਹੀ ਕੁਛ ਨਹੀਂ, ਘਾਟਾ ਪੈਂਦਾ।
ਚਾ ਕੋਈ ਨਹੀਂ, ਤੂੰ ਮੈਥੋਂ ਲਈ ਕੋਈ ਜਾਨਵਰ ਲੈਣਾ ਤੇ ਮੈਥੋਂ ਲੈ
ਨਹੀਂ, ਉਹ ਤਾਂ ਗੱਲ ਠੀਕ ਆ।
ਮਾਲ ਵਾਲਾ ਬੰਦਾ ਏ,
ਚੱਲ ਮੈਥੋਂ ਲੈ ਲਈ, ਪਾਟਾ ਨਹੀਂ
ਆ ਮਾਲ ਤੁਹਾਡੀ ਗੱਲ ਆ।
ਪਾਲਾ ਖੁਸ਼ ਹੋ
ਤੁਹਾਨੂੰ ਜੇ ਮਾਲ ਵਾਲੇ ਬੰਦੇ, ਤੁਹਾਨੂੰ ਪਤਾ ਬੱਚਾ ਕਿੰਨੇ ਦਾ, ਅਸੀਂ ਤਾਂ ਮੁੱਲ ਹੀ ਨਹੀਂ ਕੀਤਾ ਉਹ ਯਾਰ।
ਮੇਰੇ ਕੋਲ ਚੱਲ ਕੇ ਆ ਜੀ। ਕੋਈ ਨਹੀਂ, ਕੋਈ ਨਹੀਂ, ਅਸੀਂ ਕੋਈ
ਉਹ ਬਾਈ ਤੂੰ ਵੀ ਫਿਰ
ਦਿਓ ਪੈਸੇ।
ਉਹ ਨਹੀਂ ਨਹੀਂ ਬਈ ਯਾਰ, ਜਾਂ ਪੂਰੇ ਚਾਰ ਦਾ ਲੈ ਜਾਓ।
ਇੱਕ ਗੱਲ ਦੱਸ ਦੇ, ਇੱਕ ਗੱਲ ਦੱਸ ਤੂੰ ਵੀ ਯਾਰ ਫਿਰ। ਨਹੀਂ ਹੋਣਾ।
ਨਹੀਂ ਤਾਂ
ਜੱਗੀ ਲਾ ਦੇ ਯਾਰ, ਇੱਕ ਮਾਰ ਦੇ ਫਿਰ। ਨਹੀਂ ਨਹੀਂ, ਜੱਗੀ ਕਰ ਦੂਗਾ।
ਤੁਸੀਂ ਕਸਾਈਆਂ 'ਚ ਪੈ ਗਏ ਯਾਰ।
ਆ ਫੜ ਆ, ਹੱਥ ਕਰ ਯਾਰ, ਮਾਲਕਾਂ ਦੇ ਕਹਿਣ ਤੇ ਕਹਿਣਾ, ਲਿਖਾਈ ਕਰਾ ਲੂ ਜਾ,
ਓ ਯਾਰ ਹੱਥ ਕਰ ਤੂੰ, ਕੋਈ ਨਹੀਂ।
ਉਹ ਲਿਖਾਈ ਤਾਂ ਬੋਲੀ ਜਾਂਦਾ, ਉਹ ਕਹਿ ਨਹੀਂ ਦਿੰਦੇ ਬਈ ਯਾਰ।
ਪਾਲਾ ਜਾ ਪਾਲਾ, ਲਿਖਾਈ ਕਰਾ ਲੂਗਾ।
ਉਹ ਖੰਡ ਮਿਸ਼ਰੀ ਬੱਚਾ ਵੇਖ ਲੈ ਤੂੰ, ਕਿਹੜਾ ਕੋਈ ਨਿਆਣਾ ਹੈ। ਇਹ ਜੇ ਮੈਂ ਘਰੋਂ ਸੁੱਖ ਵਾਲੇ ਨੂੰ ਪੰਤਾਲੀ ਪੰਤਾਲੀ ਸੌ ਵੀ ਵੇਚ ਦੇਣਾ, ਆਪਾਂ ਤੁਹਾਡੇ ਕੋਲ ਗਏ।
ਤੇਰੀ ਸੁੱਖ ਲੱਗਦੀ ਨਹੀਂ ਗੁਰੂਆਂ ਤੂੰ ਸਾਨੂੰ ਆਖੀ ਜਾਂਦਾ।
ਉਹ ਲਜਾ ਯਾਰ, ਸਾਡੇ ਕੋਲੇ ਗੌਰ ਗਏ ਸੀ ਅੰਕਲ, ਮੈਂ ਪਰਵਾਹ ਨਹੀਂ ਕਰਦੇ, ਉਹਨਾਂ ਨੂੰ ਕੋਈ ਰੰਗ ਨਾ ਤਲਕ ਨਹੀਂ।
ਤੇ ਪੌੜੀ
ਖੰਡ ਹੋਣੀ ਯਾਰ, ਖੰਡ ਕੀ ਕਹਿੰਦੀ ਹੁਣ?
ਇਹ ਤਾਂ ਯਾਰ ਸਤਾਈ ਸੌ ਦਿੰਦੇ, ਮੈਂ ਚਾਰ ਹਜ਼ਾਰ ਆ ਗਿਆ।
ਠੀਕ ਆ ਚਾਚਾ ਯਾਰ, ਮੈਂ ਤਾਂ ਕਹਿ ਹੈ ਸਤਾਈ।
ਬਾਈ ਯਾਰ ਕਾਲਿਆ, ਤੁਸੀਂ ਫੈਸਲਾ ਕਰ ਦਿਓ, ਜੇ ਸਤਾਈ ਸੌ ਦਾ ਖੋਲ ਕੇ ਫੜਾ ਦਿਓ। ਤੁਸੀਂ ਆਪ ਹੀ ਵੇਖੋ ਬੱਚਾ ਕਿਹੋ ਜਿਹਾ ਯਾਰ।
ਬਾਬੇ ਨੂੰ ਪੁੱਛ ਲੈ ਯਾਰ ਪਾਪਾ ਆਦਗੇ।
ਉਹ ਨਹੀਂ ਅੰਕਲ,
ਫੱਕਰ ਲੋਕ ਆਏ ਨੇ ਤੇ ਦੇ।
ਮੈਂ ਮੋੜਦਾ ਨਹੀਂ ਫੱਕਰਾਂ ਨੂੰ।
ਹੂੰ
ਜਾ ਯਾਰ ਜੱਗੀ ਕਰ ਦੇ।
ਉਹ ਮੈਂ ਮੋੜਦਾ ਨਹੀਂ ਸੀ ਬਾਈ ਯਾਰ, ਅੰਕਲ ਨੂੰ ਮੋੜ ਕੇ ਆਪਾਂ ਪਤੰਦਰਾ ਕਿਹਨਾਂ ਫੱਕਰ ਬੰਦੇ ਯਾਰ।
ਜੱਗੀ
ਉਹ ਨਹੀਂ ਯਾਰ,
ਜੱਗੀ
ਆਹੋ, ਕੋਈ ਨਾ ਕੋਈ ਕਰਨੀ ਸਾਡੇ ਕੋਲ ਆ ਜੀ ਕੋਈ
ਜਾਂ ਤੈਨੂੰ ਫੜਾ ਯਾਰ। ਉਹ ਅੰਕਲ ਘਾਟਾ ਪੈਂਦਾ ਬਾਹਲਾ ਯਾਰ।
ਜਾ ਵਾ
ਉਹ ਨਹੀਂ ਮੋੜਦਾ, ਨਹੀਂ ਤਿੰਨ ਦਾ ਵੀ ਦੇ ਦੇਣਾ ਤੇਰੇ ਕਹਿਣ ਤੇ।
ਹਾਂ,
ਉਹ ਨਹੀਂ ਯਾਰ,
ਹਾਂ
ਠੀਕ ਆ, ਦੇ ਬਾਬਾ ਹੈ।
ਉਹ ਦੇ ਯਾਰ, ਉਹ ਦੇ,
ਉਹ ਨਹੀਂ ਯਾਰ, ਉਹ ਨਹੀਂ
ਨਾ ਕਰ ਯਾਰ, ਉਹਦੇ ਕਰ ਔਰ ਸਾਈ ਕਰ ਯਾਰ,
ਉਹ ਤਿੰਨ ਦਾ ਦੇ।
ਆ ਲੈ ਫੜ।
ਨਾ ਤੈਂਦਾ ਨਾ ਤੇਰਾ ਸਤਾਈ ਸੌ ਦਾ ਲਿਖਾਈ ਆ ਦੋ ਆਦੀ ਪਾਲਾ, ਉਹ ਪਾਲਾ ਯਾਰ, ਮਾਰੀ ਜਾਂਦਾ
ਉਹ ਜਾ ਭਰਾਵਾ, ਉਹ ਜਾ ਭਰਾਵਾ, ਉਹ ਜਾ ਰਾਜੀ, ਤੂੰ ਤਾਂ ਉਹ ਕਰੀ ਨਾ ਬੱਚਾ ਯਾਰ, ਕੋਈ ਬੱਚੇ ਨਹੀਂ ਵੇਖ ਕੇ ਪੈਸੇ ਦਾ ਲਾ, ਮੇਰੇ ਨਹੀਂ ਵੀ ਨਾ ਵੇਖ। ਪੰਚਾਇਤ ਖੜੀ ਹੈ, ਤੁਹਾਨੂੰ ਨਹੀਂ ਦੀਦਾ ਧਾਨ ਕਿੰਨੇ ਦਾ।
ਜਾ
ਬੱਕਰਾ ਫਾਰਮ ਲਾ ਕਿਹੜਾ?
ਲੈ ਫੜ ਯਾਰ ਵੇਚ ਕੇ ਜਾ ਰੱਬੀ ਰੂਹਾਂ ਜਾਂ ਨਹੀਂ ਕਰਦੇ
ਉਹ ਤੁਸੀਂ ਯਾਰ ਬਾਹਲੀਆਂ ਕਸਾਈਆਂ ਹੀ ਪੈ ਪੈ
ਨਹੀਂ ਨਹੀਂ ਕਰ
ਕਸਾਈ ਯਾਰ, ਜੇ ਦੇਣਾ ਦੇ ਦੇ, ਨਹੀਂ ਰੱਖਣੀ ਜਾਂ ਤਿੰਨ ਦਾ ਜਾਂ ਪਾਲਾ।
ਉਹ ਲੈ, ਉਹ ਤਾਂ ਮੈਂ ਸੁਣੀ ਜਾਂਦਾ ਤੇਰੀ ਆਵਾਜ਼।
ਹੁਣ ਮੈਂ ਉਹਨਾਂ ਨਹੀਂ ਪੁੱਛਿਆ ਤੇਰੀ ਜੋ ਰੱਬੀ ਰੂਹਾਂ ਜਾਂ ਫਕੀਰ ਲੋਕ।
ਉਹ ਨਹੀਂ ਉਹ ਨਹੀਂ ਅੰਕਲ ਯਾਰ, ਉਹ ਧੱਕਾ ਕਰ, ਉਹ ਧੱਕਾ ਕਰਦੇ ਤੂੰ।
ਉਹ ਜਾ ਦੇ ਬਾਬਾ ਪੈਸੇ ਦੇ। ਓ ਯਾਰ ਫਿਰ ਤਾਂ ਅਠਾਈ ਸੌ ਕਹਿੰਦਾ ਫਿਰ ਆ ਜਾਂਦਾ ਯਾਰ।
ਉਹ ਨਹੀਂ ਨਹੀਂ
ਪਾਲਾ ਜਾ, ਹੋ ਗਿਆ ਜਾ, ਹੋ ਗਿਆ
ਉਹ ਦੇ ਦੇ ਹੁਣ।
ਉਹ ਨਹੀਂ ਯਾਰ,
ਕਾਲੇ ਤੈਨੂੰ ਬਾਬਾ ਦੇ ਰੁਪਈਏ ਯਾਰ।
ਖੋਲ ਜੱਟਣਾ ਹੁਣ ਤੇ ਲੈਣੇ ਨੇ ਗੱਲ ਯਾਰ।
ਉਹ ਨਹੀਂ ਯਾਰ ਅੰਕਲ, ਮੈਂ ਮੋੜਦਾ ਨਹੀਂ ਸੀ ਯਾਰ।
ਖੜ ਜਾ, ਰੁਪਈਏ ਗਿਣ
ਬਾਈ ਯਾਰ
ਉਹ ਰੁਪਈਏ ਜੱਗੀ ਮੈਂ ਗਿਣ ਲੈਂਦਾ।
ਲਾ ਯਾਰ, ਮੰਨ ਜਾ। ਨਹੀਂ ਨਹੀਂ ਨਹੀਂ, ਤੂੰ ਗਿਣ ਪੈਸੇ। ਹੈ ਨਹੀਂ, ਉਹ ਹੈ ਨਹੀਂ, ਉਹ ਗਰੀਬ
ਬਸ ਸਹੀ ਆ। ਉਹ ਬਾਬਾ ਜੀ ਪੈਸੇ ਲਿਆਓ, ਦੇ ਦੋ ਬਸ ਦਿਓ।
ਉਹ ਨਹੀਂ ਨਹੀਂ ਅੰਕਲ ਯਾਰ, ਮੋੜਦੇ ਨਹੀਂ ਤੁਸੀਂ। ਅੰਕਲ ਯਾਰ, ਆਹ ਖੜਾ ਕਾਲਾ, ਉਹ ਖੜਾ ਭੋਲਾ, ਆਹ ਮੁੰਡਾ ਵੀ ਵਪਾਰੀ, ਆਹ ਵੀ ਵਪਾਰੀ, ਆਹ ਵੀ ਵਪਾਰੀ ਹੈ।
ਐਵੇਂ ਕਿਸੇ ਦਾ ਨਾਲ ਹੀ ਤੂੰ ਆਪਦੇ ਪੁੱਜੇ ਨਾਲ ਦੇ ਧੰਨ ਤੇ ਵੇਖੀ ਜਾਂਦੇ ਆ ਅਸੀਂ
ਆਨੇ ਧਾਨ ਵੇਖੋ, ਜਿੰਨੇ ਦਾ ਉਹਨੇ ਲਓ ਜੇ, ਕਸਾਈ ਨਾ ਨਾ ਬਾਲੀ ਕਰੋ।
ਰੱਬੀ ਰੂਹਾਂ ਆਈਆਂ
ਉਹ ਰੱਬੀ ਰੂਹਾਂ ਨੂੰ ਮੈਂ ਮੋੜਦਾ ਨਹੀਂ।
ਅਸੀਂ ਵੇਖਣਾ ਗੁੜ ਵਾਲਾ ਪਾਣੀ ਆ ਕੇ ਪਿਆ।
ਓ ਯਾਰ
ਫਕੀਰ ਲੋਕ ਆਏ ਨੇ।
ਉਹ ਨਹੀਂ ਬਾਬਾ,
ਬੱਕਰਾ ਮੈਂ
ਸਹੀ ਹੈ ਯਾਰ, ਹੁਣ ਤੱਕ ਕੋਈ ਕਸਰ ਨਹੀਂ ਛੱਡੀ ਫਿਰ ਇਹਨਾਂ ਨੇ।
ਤੇ ਚਾਰ ਹਜ਼ਾਰ ਰੱਖ
ਫੜ ਠੀਕ
ਨਹੀਂ ਬਾਬਾ, ਨਹੀਂ ਠੀਕ ਹੈ ਯਾਰ, ਹੁਣ ਕਾਹਦੇ ਪਿੱਛੇ ਯਾਰ?
ਹੋਰ ਯਾਰ ਹੈ ਨਹੀਂ ਕਹਿੰਦਾ ਮੈਂ ਪੈਸਾ
ਨਹੀਂ ਨਹੀਂ ਯਾਰ, ਉਹਨਾਂ ਨੇ ਵੀ ਵਿਚਾਰਿਆਂ ਨੂੰ ਸੰਭਾਲਣਾ ਚਾਹੀਦਾ ਯਾਰ।
ਇਹਦੇ ਨਾਲ ਤੈਨੂੰ ਉਹ ਇਹਨਾਂ ਦਾ ਪੁੰਨ ਹੀ ਤਾਰ ਜੂ ਫੱਕਰਾਂ ਦਾ ਪੁੰਨ ਹੀ ਤਾਰ ਜੂ ਅੱਜ।
ਫੜ ਲੈ ਚੁੱਪ ਕਰਕੇ, ਫੜ ਲੈ ਤੂੰ, ਫੜ ਦੇ ਤੂੰ ਜੱਗੀ, ਫੜ ਦਾ
ਉਹ ਨਹੀਂ ਬਾਈ ਯਾਰ, ਉਹ ਨਹੀਂ ਯਾਰ, ਖਰੀਦ ਵੀ ਨਹੀਂ ਇੰਨੀ ਦੀ, ਉਹ ਖਰੀਦ ਵੀ ਨਹੀਂ ਮੇਰੀ, ਉਹ ਖਰੀਦ ਵੀ ਨਹੀਂ ਮੇਰੀ।
ਨਹੀਂ ਓਏ ਮਿਸ਼ਰੀ ਮੰਨ ਜਾ, ਫੱਕਰ ਬੰਦੇ ਆ। ਓਏ ਹੈ ਨਹੀਂ ਯਾਰ ਫੱਕਰ ਬੰਦਾ ਦਵਾ ਯਾਰ, ਦਵਾ ਸੀਸ ਲੱਗ ਜੂ।
ਉਹ ਨਹੀਂ ਯਾਰ, ਉਹ ਨਹੀਂ ਨਹੀਂ, ਉਹ ਖਰੀਦ ਵੀ ਨਹੀਂ ਯਾਰ, ਉਹ ਨਹੀਂ ਖਰੀਦ ਯਾਰ।
ਜਾ ਹੋ ਜਾ ਖਾਲਸਾ ਫਿਰ ਜਾਨ।
ਉਹ ਜੱਗੀ ਨਹੀਂ ਯਾਰ, ਧੱਕਾ ਕਰੀ ਨਾ ਲੈ।
ਨਹੀਂ ਨਹੀਂ ਨਹੀਂ, ਹੋ ਗਿਆ ਹੋ ਗਿਆ, ਫੜ।
ਉਹ ਨਹੀਂ ਯਾਰ, ਉਹ ਨਹੀਂ ਬਾਈ, ਉਹ ਵੇਚ
ਓਏ ਯਾਰ ਮਿਸ਼ਰੀ ਤੂੰ ਰਾਜਦਾ ਹੀ ਨਹੀਂ, ਸਾਰੀ ਉਮਰ ਹੋ ਗਈ ਤੈਨੂੰ।
ਉਹ ਮੇਰੀ ਗੱਲ ਸੁਣ ਜੱਗੀ,
ਇਹ ਨਹੀਂ ਰਾਜ ਬੱਕਰਾ ਲੈ ਜਾ।
ਫੱਕਰ ਬੰਦਾ ਜਾਨ ਦੇ।
ਉਹ ਨਹੀਂ ਮੈਂ ਮੋੜ।
ਓਏ ਪੰਜ ਕਿਲੋ ਬੱਚਾ ਪੱਚੀ ਸੌ ਦਾ ਯਾਰ ਗੱਲ ਆ ਯਾਰ।
ਉਹ ਯਾਰ ਪੰਜ ਕਿਲੋ ਦਾ ਨਾ ਤਾਲਕ ਮੇਰਾ ਜਿਵੇਂ ਚੱਲਦਾ ਮੈਨੂੰ ਪਤਾ।
ਦੇ ਕੇ ਯਾਰ
ਪਰਚੀ ਕਾਟੀ ਆ ਤੂੰ,
ਪਹਿਲਾ ਸੌਦਾ ਕਰਦੇ ਆ, ਜਾ ਜਾ ਯਾਰ ਚੱਲ ਪਊਗਾ ਕੰਮ।
ਫੱਕਰ ਬੰਦਾ ਜਾਣ ਦੇ ਫੱਕਰ ਸੁੰਦਰਾ ਕਰਦੀ ਮਰੀ ਨਾ ਡਿੱਗ ਕੇ ਮੈਂ ਹਾਂ
ਗੱਲ ਐਵੇਂ ਕਰੀ ਦਲਾਲੀ ਨਾ ਦੀ,
ਲਿਖਾਈ ਕਰਾ ਦੇ।
ਨਾ ਤੇਰੇ ਵਾਂਗੂ
ਦਲਾਲੀ ਨਾ ਦੀ।
ਚੱਲ ਚੱਲ
ਜੱਗੀ ਬਾਈ ਕਿਵੇਂ ਕਰਾਇਆ, ਕਿਵੇਂ ਕਰਵਾਤਾ ਬੱਕਰਾ, ਕਿਵੇਂ ਕਰਵਾਤਾ?
ਹੈ। ਇਹ ਤਿੰਨ ਹਜ਼ਾਰ ਦਾ ਲਿਖਾਈ ਆਓ ਦਾ।
ਤਿੰਨ ਹਜ਼ਾਰ ਦਾ ਲਿਖਾਈ ਆਪੋ ਆਪਣੀ।
ਨਹੀਂ ਜੇ ਤੂੰ ਸਾਡੇ ਨਾਲ ਲੱਗਿਆ ਚ ਰੁਪਈਆ ਚ ਦਿੱਤਾ ਜੀ।
ਬਾਬਾ ਜੀ, ਬਾਬਾ ਜੀ ਕਿੱਥੋਂ ਆਏ ਸੀਗੇ ਜੀ?
ਨਹੀਂ ਲੱਗਿਆ ਚ ਦਿੱਤਾ ਤੁਹਾਨੂੰ ਯਾਰ।
ਹਾਂਜੀ,
ਕਿਹੜਾ ਪਿੰਡ ਆ ਜੀ?
ਨਹੀਂ ਲੱਗਿਆ ਚ ਮੈਂ ਤੁਹਾਡਾ ਮਾਨਤਾ।
ਸੁਖਣਾ ਹੀ ਆ।
ਨਹੀਂ ਨਹੀਂ
ਠੀਕ ਆ, ਲੈ ਵੀ ਬਾਬੇ ਨੂੰ ਤਿੰਨ ਹਜ਼ਾਰ ਦਾ ਬੱਕਰਾ ਆਪਾਂ ਦਵਾਤਾ।
ਉਹ ਨਹੀਂ ਜਿਹੇ ਤੇਰਾ ਕੋਈ ਨੀ, ਫਿਰ ਘ- ਘਾਟਾ ਤਾਂ ਨਾ ਪਵੇ, ਲੱਗਿਆ ਜੀ ਦਿੱਤਾ।
ਬਾਬਾ ਜੀ ਮਾੜਾ ਜਿਹਾ ਸਾਈਡ ਤੇ ਬੱਕਰਾ ਵਿਖਾ ਦਈਏ।
ਬਸ ਸਾਈਡ ਤੇ ਬਾਬਾ ਹੁਣ ਤੁਸੀਂ
ਵੀ ਆਹ ਬੱਕਰਾ ਮਿਸ਼ਰੀ ਤੋਂ ਦਵਾਤਾ ਬਾਬੇ ਨੂੰ,
ਉਹ ਯਾਰ ਘ- ਲੱਗਿਆ ਜੀ ਗਿਆ ਯਾਰ, ਘਾਟਾ ਹੀ ਪਾਉਣੇ ਤੁਸੀਂ ਦੱਸੋ।
ਬਾਬਾ ਘਾਟਾ ਵਾਧਾ ਕਰਨਾ ਉਹ ਠੀਕ।
ਪਿੰਡ ਸੁਖਣਾ ਸੀਗਾ ਇਹ, ਤਿੰਨ ਹਜ਼ਾਰ ਦਾ ਬੱਕਰਾ।
ਚੱਲ ਲਿਖਾਈ ਕਰਾ ਦੇ ਅੰਕਲ, ਮੈਂ ਖੁਸ਼ ਹੋ ਕੇ ਦੇਣਾ ਤੁਹਾਨੂੰ ਯਾਰ, ਧੱਕਾ ਨਾ ਕਰੋ।
ਲੈ ਵੀ ਦੋਸਤੋ ਆਹ ਬੱਕਰੀ ਦਾ ਸੌਦਾ ਹੋਇਆ
ਚਰਤੀ ਬਹੁਤ ਕੁਛ ਆ, ਮੈਂ ਤਾਂ ਕੁਛ ਪਾਇਆ ਹੀ ਨਹੀਂ।
ਤੇ ਬਾਈ ਸੁੱਖੇ ਨਾਲ ਗੱਲਬਾਤ ਕਰਦੇ ਆ। ਬਾਈ ਕੀ ਮੁੱਲ ਕੀਤਾ ਸੀ?
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ। ਬਾਈ ਸੁੱਖੇ ਕਿੰਨੇ ਚ ਲੈ ਲਈ ਬੱਕਰੀ ਇਹ?
ਸਾਢੇ ਤੇਰਾਂ ਦੀ ਹੋਈ।
ਸਾਢੇ ਤੇਰਾਂ ਦੀ ਹੋਈ ਆ। ਤੇ ਲਿਖਾਈ
ਲਿਖਾਈ ਬਾਈ ਨੇ
ਲਿਖਾਈ ਬਾਈ ਨੇ ਕਰਾਉਣੀ ਆ। ਲੈ ਵੀ ਦੋਸਤ ਇਹ ਸੂਣ ਵਾਲੀ ਆ ਬਾਈ, ਕਿੰਨੇ ਚਿਰ ਦੀ ਗੱਭਣ ਆ ਬਾਈ?
ਤੂੰ ਦੇਣੀ
ਬਸ ਦੇਣੀ ਰਹਿੰਦੇ ਆ।
ਦੇਣੀ।
ਇਹ ਇੱਕ ਲਈ ਆ ਵੀ ਹੱਥ ਨੇ ਤਿੰਨ ਲੈ ਕੇ ਜਾਣੇ ਘਰੇ।
ਠੀਕ ਆ ਬਾਈ। ਲੈ ਵੀ ਦੋਸਤੋ ਤੁਹਾਨੂੰ ਬੱਕਰੀ ਵਿਖਾ ਦਿੰਨੇ ਆ। ਸਾਢੇ ਤੇਰਾਂ ਹਜ਼ਾਰ ਚ ਸੁੱਖੇ ਧੂੜਕੋਟ ਵਾਲਿਆਂ ਲਈ ਆ ਬੱਕਰੀ। ਕਹਿੰਦਾ ਬਸ ਥੋੜੇ ਦਿਨ ਲੈਂਦੇ ਆ ਤੇ ਸੂਣ ਵਾਲੀ ਬੱਕਰੀ ਆ।
ਠੀਕ ਆ ਬਾਈ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਸਤਪਾਲ ਨੂੰ ਆਹ ਛੱਤਰਾ ਦਵਾਉਂਦੇ ਸੀਗੇ, ਸੌਦਾ ਚੱਲੀ ਜਾਂਦਾ ਸੀਗਾ ਤੇ ਸਤਪਾਲ ਨੂੰ ਹੁਣ ਇਹ ਆਪਾਂ ਛੱਤਰਾ ਦਵਾਤਾ ਤੇ ਬਾਈ ਨਾਲ ਗੱਲਬਾਤ ਕਰਦੇ ਆ। ਪਹਿਲਾਂ ਤਾਂ ਮੰਨ ਕੇ ਚਲੋ ਇਹਨਾਂ ਨੇ ਪਚਵੰਜਾ ਸੌ ਲਾਏ, ਛੇ ਹਜ਼ਾਰ ਵੀ ਕਰਤਾ ਸੀ, ਉਦੋਂ ਮੈਂ ਪਾਸੇ ਜਾ ਵੜਿਆ ਵੀਡੀਓ ਨਹੀਂ। ਬਾਈ ਕਿੰਨੇ ਦਾ ਹੋ ਗਿਆ?
ਵੀਰੇ ਅੱਠ ਹਜ਼ਾਰ ਰੁਪਏ ਦਿੱਤਾ ਆਪਾਂ, ਲਿਖਾਈ ਲਖੂਈ ਉਹਨੇ ਕਰਾਈ ਹੈ।
ਅੱਠ ਹਜ਼ਾਰ ਦਿੱਤਾ ਤੇ ਲਿਖਾਈ ਉਹਨੇ ਕਰਾਤੀ।
ਹਾਂਜੀ ਹਾਂਜੀ, ਅੱਠ
ਠੀਕ ਆ। ਲੈ ਬਈ ਆਹ ਛੱਤਰਾ ਇਹ ਕਿੰਨੇ ਦੰਦ ਆ ਬਈ? ਇਹ ਪੂਰੇ ਦੰਦ ਹੀ ਆ?
ਪੂਰੇ ਦੰਦੀ ਬਈ, ਪੂਰੇ ਦੰਦੀ ਹੈ, ਦੇਖ
ਲੈ ਪੂਰੇ ਦੰਦ ਹੀ ਆ।
ਪੂਰੇ ਹੈ, ਪੂਰੇ ਦੰਦ ਹੈ, ਜਵਾਨ।
ਲੈ ਪੂਰੇ ਦੰਦ ਆ ਛੱਤਰੇ ਦੇ, ਜਵਾਨ ਛੱਤਰਾ,
ਹੂੰ ਨਾ ਨਾ ਵੇਚ ਦਿਆਂਗੇ ਆਪਾਂ ਆਪਣਾ।
ਇਹਦਾ ਵੇਚਣਾ ਹੀ ਹੈਗਾ। ਠੀਕ ਆ ਬਾਈ ਸਤਪਾਲ।
ਠੀਕ ਹੈ ਵੀਰੇ।